ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਬਹੁਤ ਹੀ ਟੇਸਟੀ ਰੈਸਪੀ ਲੈ ਕੇ ਆਏ ਕੜ੍ਹੀ ਪਕੌੜੇ ਦੀ, ਤੇ ਆਪਾਂ ਉਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਲੈ ਕੇ ਆਏ ਹਾਂ ਕੜ੍ਹੀ ਪਕੌੜਾ ਦੀ ਰੈਸਪੀ। ਤੇ ਇੱਕ ਕੌਲੀ ਆਪਾਂ ਬੇਸਨ ਦੀ ਲਈ ਏ। ਅੱਜ ਮੈਂ ਕੜ੍ਹੀ ਲੱਸੀ ਨਾਲ ਬਣਾਵਾਂਗੀ। ਥੋੜ੍ਹੀ ਜਿਹੀ ਆਪਾਂ ਲੱਸੀ ਪਾ ਕੇ ਪਹਿਲਾਂ ਬੇਸਨ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਫੈਂਟ ਲੈਂਦੇ ਹਾਂ, ਤਾਂ ਕਿ ਕੋਈ ਵੀ ਵਿੱਚ ਗੁਠਲੀ ਨਾ ਰਹਿ ਜਾਵੇ। ਬੇਸਨ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਫੈਂਟ ਲਿਆ ਏ। ਇੱਥੇ ਇੱਕ ਕੌਲੀ ਮੈਂ ਬੇਸਨ ਦੀ ਲਈ ਏ ਤੇ ਉਸੇ ਕੌਲੀ ਨਾਲ ਆਪਾਂ 10 ਕੌਲੀਆਂ ਲੱਸੀ ਦੀਆਂ ਲਵਾਂਗੇ। ਲੱਸੀ ਨਾਲ ਜਿਹੜੀ ਕੜ੍ਹੀ ਹੈ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਲਾਂਗੇ ਇਸ ਘੋਲ ਨੂੰ। ਇਸ ਘੋਲ ਵਿੱਚ ਆਪਾਂ ਅੱਧਾ ਚਮਚ ਪਾਵਾਂਗੇ ਹਲਦੀ ਦਾ, ਧਨੀਆ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਾਂਗੇ ਤੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਦੇਖੋ, ਮਸਾਲੇ ਸਾਡੇ ਸਾਰੇ ਮਿਕਸ ਹੋ ਗਏ। ਇੱਕ ਚਮਚ ਆਪਾਂ ਵਿੱਚ ਤੇਲ ਦਾ ਪਾ ਦਿਆਂਗੇ। ਇਸ ਦੇ ਨਾਲ ਕੜ੍ਹੀ ਬਿਲਕੁਲ ਵੀ ਉਬਲ ਕੇ ਬਾਹਰ ਨਹੀਂ ਆਉਂਦੀ। ਹੁਣ ਆਪਾਂ ਇਹਨੂੰ ਗੈਸ ਤੇ ਰੱਖ ਦਿੰਨੇ ਆ। ਤੇ ਜਦ ਤੱਕ ਕੜ੍ਹੀ ਨੂੰ ਉਬਾਲ ਨਹੀਂ ਆਉਂਦਾ, ਤਦ ਤੱਕ ਆਪਾਂ ਇਹਦੇ ਵਿੱਚ ਕੜਛੀ ਫੇਰਦੇ ਰਵਾਂਗੇ। ਅਗਰ ਕੜਛੀ ਨਹੀਂ ਫੇਰਾਂਗੇ ਤਾਂ ਇਹ ਲੱਸੀ ਫਟ ਜਾਂਦੀ ਹੈ। ਦੇਖੋ, ਕੜ੍ਹੀ ਆਪਣੀ ਨੂੰ ਉਬਾਲ ਆ ਗਿਆ ਏ। ਆਪਾਂ ਇਸੇ ਤਰ੍ਹਾਂ ਹਜੇ ਕੜ੍ਹੀ ਨੂੰ 15-20 ਮਿੰਟ ਲਈ ਹੋਰ ਪਕਾ ਲਾਂਗੇ। ਮੀਡੀਅਮ ਫਲੇਮ ਤੇ ਪਕਾਵਾਂਗੇ। ਜਦ ਤੱਕ ਆਪਣੀ ਕੜ੍ਹੀ ਬਣਦੀ ਏ, ਪਕੌੜਿਆਂ ਦੀ ਤਿਆਰੀ ਕਰ ਲੈਂਦੇ ਆ। ਇੱਥੇ ਆਪਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਮੈਂ ਲੰਬਾ ਲੰਬਾ ਇਹਨਾਂ ਨੂੰ ਕੱਟ ਕੇ ਤਿਆਰ ਕਰ ਲਿਆ ਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਕੜ੍ਹੀ ਪੱਤਾ, ਹਰੀ ਮਿਰਚ, ਕਾਲੀ ਮਿਰਚ ਦਾ ਚੌਥਾ ਹਿੱਸਾ, ਚਮਚੇ ਦਾ ਚੌਥਾ ਹਿੱਸਾ ਧਨੀਆ ਪਾਊਡਰ ਪਾਵਾਂਗੇ, ਅੱਧਾ ਚਮਚ ਨਮਕ ਦਾ ਪਾ ਲਾਂਗੇ, ਅੱਧਾ ਚਮਚੀ ਗਰਮ ਮਸਾਲਾ। ਇਹਨੂੰ ਮਿਕਸ ਕਰ ਲਾਂਗੇ। ਹੁਣ ਆਪਾਂ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਪਿਆਜ਼ਾਂ ਵਾਲੇ ਪਕੌੜਿਆਂ ਵਿੱਚ ਬੇਸਣ ਥੋੜ੍ਹਾ ਘੱਟ ਹੀ ਪਾਉਣਾ ਹੈ, ਕਿਉਂਕਿ ਜੇ ਜ਼ਿਆਦਾ ਬੇਸਣ ਆਪਾਂ ਪਾ ਲਾਂਗੇ ਨਾ, ਪਕੌੜੇ ਥੋੜ੍ਹੇ ਹਾਰਡ ਬਣੂਗੇ। ਤੇ ਘੋਲ ਸਾਡਾ ਪਕੌੜਿਆਂ ਲਈ ਤਿਆਰ ਹੈ। ਹੁਣ ਆਪਾਂ ਕੜਾਹੀ ਵਿੱਚ ਤੇਲ ਪਾ ਲੈਂਦੇ ਹਾਂ। ਤੇਲ ਆਪਣਾ ਗਰਮ ਹੋ ਗਿਆ ਹੈ। ਹੁਣ ਆਪਾਂ ਇਹਦੇ ਲਈ ਪਕੌੜੇ ਪਕਾ ਲਾਂਗੇ। ਹੱਥ ਨੂੰ ਥੋੜ੍ਹਾ ਜਿਹਾ ਪਾਣੀ ਲਾ ਲਿਆ ਹੈ ਤੇ ਵਿੱਚ ਆਪਾਂ ਹੁਣ ਪਕੌੜੇ ਪਾ ਦਾਂਗੇ। ਫਲੇਮ ਨੂੰ ਆਪਾਂ ਮੀਡੀਅਮ ਕਰ ਦਾਂਗੇ। ਥੋੜ੍ਹਾ ਥੋੜ੍ਹਾ ਆਪਾਂ ਇਹਨਾਂ ਨੂੰ ਹਿਲਾ ਲੈਣਾ ਪਕੌੜਿਆਂ ਨੂੰ, ਤਾਂ ਕਿ ਸਾਰਿਆਂ ਪਾਸਿਆਂ ਤੋਂ ਚੰਗੀ ਤਰ੍ਹਾਂ ਨਾਲ ਪੱਕ ਜਾਣ। ਪਕੌੜੇ ਆਪਣੇ ਪੱਕ ਗਏ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਆਪਾਂ ਹੁਣ ਦੂਸਰੇ ਪਕੌੜੇ ਹੋਰ ਪਾ ਦਿੰਨੇ ਆ ਵਿੱਚ। ਇਸੇ ਤਰ੍ਹਾਂ ਆਪਾਂ ਸਾਰੇ ਪਕੌੜੇ ਬਣਾ ਕੇ ਤਿਆਰ ਕਰ ਲਾਂਗੇ। ਪਕੌੜੇ ਆਪਣੇ ਬਣ ਕੇ ਸਾਰੇ ਤਿਆਰ ਹੋ ਗਏ ਨੇ। ਇਹਨਾਂ ਨੂੰ ਵੀ ਆਪਾਂ ਇੱਕ ਪਲੇਟ ਵਿੱਚ ਕੱਢ ਲਾਂਗੇ। ਪਕੌੜੇ ਆਪਣੇ ਇੱਕਦਮ ਨਰਮ ਬਣ ਕੇ ਤਿਆਰ ਹੋਏ ਨੇ। ਕੜ੍ਹੀ ਆਪਣੀ ਰਿੱਝ ਰਹੀ ਹੈ।
ਹੁਣ ਆਪਾਂ ਇਹਦੇ ਵਾਸਤੇ ਤੜਕਾ ਤਿਆਰ ਕਰ ਲੈਂਦੇ ਆ। ਤੇਲ ਆਪਣਾ ਗਰਮ ਹੋ ਗਿਆ ਹੈ। 4-5 ਕਾਲੀਆਂ ਮਿਰਚਾਂ ਪਾਵਾਂਗੇ। ਇੱਕ ਤੇਜ ਪੱਤਾ ਮੈਂ ਇੱਥੇ ਤੋੜ ਕੇ ਲਿਆ ਹੈ। ਇੱਕ ਚਮਚ ਜੀਰਾ ਪਾ ਲਿਆ ਹੈ। ਕ੍ਰਸ਼ ਕੀਤਾ ਹੋਇਆ ਧਨੀਆ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ। ਲਸਣ ਅਦਰਕ ਦਾ ਪੇਸਟ ਪਾ ਦਾਂਗੇ। ਲਸਣ ਅਦਰਕ ਦੇ ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਬਰਾਊਨ ਹੋਣ ਤੱਕ ਪਕਾਵਾਂਗੇ। ਲਸਣ ਸਾਡਾ ਬਰਾਊਨ ਹੋ ਗਿਆ ਹੈ। ਹੁਣ ਆਪਾਂ ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ, 8-10 ਪੱਤੇ ਕੜੀ ਪੱਤੇ ਦੇ ਪਾ ਦਾਂਗੇ ਤੇ ਨਾਲ ਹੀ ਆਪਾਂ ਕੱਟਿਆ ਹੋਇਆ ਇੱਕ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਪਕਾਵਾਂਗੇ। ਕੜ੍ਹੀ ਵਾਸਤੇ ਪਿਆਜ਼ ਨੂੰ ਜ਼ਿਆਦਾ ਨਹੀਂ ਪਕਾਉਣਾ। ਪਿਆਜ਼ ਆਪਣਾ ਭੁੱਜ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਕੁਝ ਮਸਾਲੇ ਪਾਵਾਂਗੇ। ਕਸ਼ਮੀਰੀ ਲਾਲ ਮਿਰਚ ਲਈ ਹੈ, ਕਾਲੀ ਮਿਰਚ ਪਾਊਡਰ ਲਿਆ ਹੈ, ਜੀਰਾ ਪਾਊਡਰ ਲਿਆ ਹੈ, ਇੱਕ ਚਮਚ ਨਮਕ ਦਾ ਲਿਆ ਹੈ, ਚਮਚੇ ਦਾ ਚੌਥਾ ਹਿੱਸਾ ਹਲਦੀ ਦਾ ਲਿਆ ਹੈ, ਗਰਮ ਮਸਾਲਾ ਲਿਆ ਹੈ ਤੇ ਧਨੀਆ ਪਾਊਡਰ ਲਿਆ ਹੈ। ਮਸਾਲਿਆਂ ਨੂੰ ਮਿਕਸ ਕਰ ਲਾਂਗੇ। ਮਸਾਲੇ ਆਪਣੇ ਚੰਗੀ ਤਰ੍ਹਾਂ ਨਾਲ ਮਿਕਸ ਹੋ ਗਏ ਨੇ। ਇਹਨੂੰ ਹਲਕਾ ਜਿਹਾ ਹਜੇ ਹੋਰ ਭੁੰਨਾਂਗੇ।
ਕੜ੍ਹੀ ਵਿੱਚ ਆਪਾਂ ਕਸੂਰੀ ਮੇਥੀ ਪਾ ਦਾਂਗੇ ਕ੍ਰਸ਼ ਕਰਕੇ।
ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰ ਲਾਂਗੇ। ਤੋ ਕੜ੍ਹੀ ਬਣ ਕੇ ਆਪਣੀ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਤੜਕਾ ਪਾ ਦਾਂਗੇ। ਹੁਣ ਆਪਾਂ ਵਿੱਚ ਕੜ੍ਹੀ ਪਾ ਦਾਂਗੇ।
ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਥੋੜ੍ਹੀ ਦੇਰ ਲਈ। ਹੁਣ ਆਪਾਂ ਗੈਸ ਨੂੰ ਔਨ ਕਰ ਦਾਂਗੇ। ਕੜ੍ਹੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਕੜ੍ਹੀ ਵਿੱਚ ਬਣਾਏ ਹੋਏ ਪਕੌੜੇ ਪਾ ਲਾਂਗੇ। ਇੱਕ ਉਬਾਲ ਆਉਣ ਤੱਕ ਆਪਾਂ ਕੜ੍ਹੀ ਨੂੰ ਪਕਾਵਾਂਗੇ ਤਾਂ ਕਿ ਪਕੌੜੇ ਸਾਡੇ ਸੌਫਟ ਹੋ ਜਾਣ। ਕੜ੍ਹੀ ਆਪਣੀ ਨੂੰ ਉਬਾਲ ਆ ਗਿਆ ਹੈ, ਪਕੌੜੇ ਆਪਣੇ ਬਿਲਕੁਲ ਸੌਫਟ ਹੋ ਗਏ ਨੇ। ਹੁਣ ਆਪਾਂ ਕੜ੍ਹੀ ਨੂੰ ਇੱਕ ਛੋਟਾ ਤੜਕਾ ਹੋਰ ਲਾਵਾਂਗੇ। 2 ਚਮਚ ਆਪਾਂ ਤੇਲ ਦੇ ਲਏ ਨੇ। ਤੇ ਚਮਚੇ ਦਾ ਚੌਥਾ ਹਿੱਸਾ ਜੀਰਾ ਪਾਵਾਂਗੇ, 2 ਲਾਲ ਮਿਰਚਾਂ ਪਾ ਦਾਂਗੇ, ਹਿੰਗ ਪਾ ਦਾਂਗੇ, ਕਸ਼ਮੀਰੀ ਲਾਲ ਮਿਰਚ ਪਾ ਦਾਂਗੇ। ਇਹਨੂੰ ਤੜਕੇ ਨੂੰ ਕੜ੍ਹੀ ਵਿੱਚ ਪਾ ਦਾਂਗੇ। ਹਲਕਾ ਜਿਹਾ ਮਿਕਸ ਕਰਾਂਗੇ। ਕੜ੍ਹੀ ਆਪਣੀ ਬਣ ਕੇ ਤਿਆਰ ਹੈ। ਕੜ੍ਹੀ ਬਹੁਤ ਟੇਸਟੀ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਕੜ੍ਹੀ ਨੂੰ ਇੱਕ ਬਾਉਲ ਵਿੱਚ ਕੱਢ ਲੈਂਦੇ ਹਾਂ। ਤੁਹਾਨੂੰ ਮੇਰੀ Punjabi Style Kadhi Pakora ਦੀ ਰੈਸਪੀ ਕਿਸ ਤਰ੍ਹਾਂ ਲੱਗੀ? ਤੁਸੀਂ ਇਸ ਨੂੰ ਪਰੌਂਠੇ ਨਾਲ ਖਾ ਸਕਦੇ ਹੋ, ਰੋਟੀ ਨਾਲ, ਚਾਵਲ ਨਾਲ ਵੀ ਖਾ ਸਕਦੇ ਹੋ। ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ? ਜੇ ਵਧੀਆ ਲੱਗੀ ਹੈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ kk bassi ਨੂੰ ਸਬਸਕ੍ਰਾਈਬ ਕਰਿਓ। ਹੋਰ ਨਵੀਂ ਰੈਸਪੀ ਦੇ ਨਾਲ ਆਪਾਂ ਫਿਰ ਸ਼ਾਮਲ ਹੋਵਾਂਗੇ। ਸਤਿ ਸ੍ਰੀ ਅਕਾਲ ਜੀ।